ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਹਿਕਾਰਤਾ ਵਿਭਾਗ ਨੂੰ ਡੁਬੋਣ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਹਿਕਾਰੀ ਅਦਾਰਿਆਂ ਨੂੰ ਡੁਬੋਣ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜੀ ਯੂਨੀਅਨ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜਾ?
ਮੈਂ ਦਰਸ਼ਨ ਸਿੰਘ ਫੁੱਲੋ ਮਿੱਠੀ, ਜ਼ਿਲ੍ਹਾ ਪ੍ਰਧਾਨ, ਜਮਹੂਰੀ ਕਿਸਾਨ ਸਭਾ ਪੰਜਾਬ। ਅੱਜ ਜਮਹੂਰੀ ਕਿਸਾਨ ਸਭਾ ਦੇ ਸੱਦੇ ਦੇ ਉੱਤੇ ਸਾਰੇ ਹੀ ਪੰਜਾਬ ਦੇ ਵਿੱਚ ਸਹਿਕਾਰਤਾ ਵਿਭਾਗ ਨਾਲ ਸੰਬੰਧਿਤ ਅਦਾਰਿਆਂ ਨੂੰ ਬਚਾਉਣ ਵਾਸਤੇ ਡੀਆਰ ਤੇ ਏਆਰ ਦਫ਼ਤਰਾਂ ਦੇ ਅੱਗੇ ਧਰਨੇ ਦੇ ਕੇ ਮੰਗ ਪੱਤਰ ਦਿੱਤੇ ਜਾ ਰਹੇ ਹਨ। ਇੱਕ ਪਾਸੇ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਜਿਹੜੀ ਕਹਿੰਦੀ ਹੈ ਕਿ ਅਸੀਂ ਸਹਿਕਾਰਤਾ ਵਿਭਾਗ ਨੂੰ ਮਜ਼ਬੂਤ ਕਰਕੇ ਲੋਕਾਂ ਨੂੰ ਸਹਿਕਾਰਤਾ ਲਹਿਰ ਨਾਲ ਜੋੜਾਂਗੇ, ਪਰ ਦੂਜੇ ਪਾਸੇ ਜਿੰਨੇ ਵੀ ਸਹਿਕਾਰੀ ਅਦਾਰੇ ਹੈ, ਚਾਹੇ ਮਿਲਕ ਪਲਾਂਟ ਹੈ, ਚਾਹੇ ਕੋਈ ਸਹਿਕਾਰੀ ਮਿੱਲਾਂ ਨੇ, ਉਹਨਾਂ ਨੂੰ ਤਕਰੀਬਨ ਹੀ 90% ਅਦਾਰੇ ਜਿਹੜੇ ਉਹ ਬੜੇ ਹੀ ਵੱਡੇ ਘਾਟੇ ਵਿੱਚ ਹੈ। ਜਿਹੜੀ ਅਫਸਰਸ਼ਾਹੀ ਹੈ, ਉਹ ਇਹਦੇ ਵਿੱਚ ਬਹੁਤ ਵੱਡੇ ਘਪਲੇ ਕਰ ਰਿਹਾ। ਨਾਲ ਹੀ ਉਹਦੇ ਵਿੱਚ ਸਰਕਾਰੀ ਜਿਹੜੇ ਸਰਕਾਰ ਦੇ ਨੁਮਾਇੰਦੇ ਹੈ, ਉਹ ਵੀ ਇਹਦੇ ਵਿੱਚ ਜ਼ਿੰਮੇਵਾਰ ਸ਼ਾਮਲ ਨੇ, ਪਰ ਸਰਕਾਰ ਕੋਈ ਪੜਤਾਲ ਕਰਕੇ ਉਹਨਾਂ ਦੀ ਘਪਲਿਆਂ ਦੀ ਕੋਈ ਵੀ ਜਾਂਚ ਨਹੀਂ ਕਰ ਰਹੀ। ਇੱਕ ਪਾਸੇ ਤਾਂ ਕਹਿੰਦੇ ਸੀ ਅਸੀਂ ਸਹਿਕਾਰਤਾ ਲਹਿਰ ਨਾਲ ਜੋੜ ਕੇ ਲੋਕਾਂ ਦੇ ਖਰਚੇ ਘਟਾਵਾਂਗੇ, ਲੋਕਾਂ ਨੂੰ ਸਹਿਕਾਰੀ ਲਹਿਰ ਨਾਲ ਜੋੜਾਂਗੇ, ਪਰ ਦੂਜੇ ਪਾਸੇ ਜਿਹੜੇ ਸਰਕਾਰੀ ਅਦਾਰਿਆਂ ਨੂੰ ਖਤਮ ਕਰਨ ਵਾਸਤੇ ਹੋ ਰਿਹਾ। ਪਿੰਡਾਂ ਦੀਆਂ ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਇੱਕ ਮਤਲਬ ਕਿਸਾਨਾਂ ਨੂੰ ਨੇੜੇ ਦੀ ਦੁਕਾਨ ਹੈ ਤੇ ਬੜਾ ਹੀ ਮਦਦ ਕਰਦੀਆਂ ਹੈ, ਖਾਦਾਂ, ਕੀੜੇ ਮਾਰ, ਕਰਜ਼ਾ ਉਹ ਦੇ ਰਹੇ ਹੈ, ਪਰ ਉਹਨਾਂ ਵਿੱਚ ਪਿਛਲੇ 8 ਸਾਲ ਹੋ ਗਏ ਜਿਹੜੇ ਨਵੇਂ ਮੈਂਬਰ ਭਰਤੀ ਕੀਤੇ ਹੈ, ਉਹਨਾਂ ਦੇ ਕਿਸੇ ਦੇ ਹੱਦ ਕਰਜ਼ੇ ਨਹੀਂ ਬਣਾਏ, ਉਹਨਾਂ ਦੇ ਖਾਤੇ ਨਹੀਂ ਖੋਲ੍ਹ ਰਹੇ ਬੈਂਕਾਂ 'ਚ, ਉਹ ਲੋਕ ਮਗਰ ਮਗਰ ਫਿਰਦੇ ਹੈ। ਜੇ ਕਿਸੇ ਸੁਸਾਇਟੀ ਦੇ ਮੈਂਬਰ ਦੀ ਮੌਤ ਹੋ ਜਾਂਦੀ ਹੈ, ਉਹਦੇ ਵਾਰਸਾਂ ਨੂੰ ਉਹਦਾ ਮੈਂਬਰ ਲੈਣ ਵਾਸਤੇ ਸਾਲ-ਸਾਲ ਭਕਾਈ ਕਰਨੀ ਪੈਂਦੀ ਹੈ, ਫੇਰ ਜਾ ਕੇ ਕਿਤੇ ਉਹਦੇ ਵਾਰਸ ਨੂੰ ਇਹ ਮੈਂਬਰ ਬਣਾਉਂਦੇ ਆ।
ਅੱਜ ਦਾ ਕੀ ਪ੍ਰੋਗਰਾਮ ਹੈ?
ਅੱਜ ਅਸੀਂ ਸਹਿਕਾਰਤਾ ਵਿਭਾਗ ਨਾਲ ਜਿਹੜੇ ਕੋਆਪਰੇਟਿਵ ਸੁਸਾਇਟੀਆਂ, ਦੁੱਧ ਉਤਪਾਦਕ ਸੁਸਾਇਟੀਆਂ ਜਿਹੜੀਆਂ ਤਕਰੀਬਨ ਹੀ ਸਰਕਾਰ ਦੀਆਂ ਗਲਤ ਨੀਤੀਆਂ ਨਾਲ ਘਾਟੇ 'ਚ ਜਾ ਰਹੀਆਂ ਹੈ, ਉਹਨਾਂ ਨੂੰ ਬਚਾਉਣ ਵਾਸਤੇ ਸਾਰੇ ਹੀ ਪੰਜਾਬ ਦੇ ਵਿੱਚ ਏਆਰ ਤੇ ਡੀਆਰ ਦਫ਼ਤਰਾਂ ਅੱਗੇ ਧਰਨੇ ਦੇ ਕੇ ਮੰਗ ਪੱਤਰ ਦਿੰਦੇ ਆ। ਅੱਜ ਬਠਿੰਡੇ ਜ਼ਿਲ੍ਹੇ ਦੇ ਵਿੱਚ ਅਸੀਂ ਬਠਿੰਡਾ ਡੀਆਰ ਨੂੰ ਕੋਆਪਰੇਟਿਵ ਸੁਸਾਇਟੀਆਂ ਤੇ ਦੁੱਧ ਉਤਪਾਦਕ ਸੁਸਾਇਟੀਆਂ ਹੈ, ਜਿਹੜੇ ਸਾਰੇ ਵੀ ਸਹਿਕਾਰਤਾ ਨਾਲ ਜੁੜੇ ਅਦਾਰੇ ਹੈ, ਸਾਰਿਆਂ ਨੂੰ ਹੀ ਬਚਾਉਣ ਵਾਸਤੇ ਸਰਕਾਰ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਜਿਹੜੇ ਸਹਿਕਾਰਤਾ ਵਿਭਾਗ ਦੇ ਅਦਾਰੇ ਹੈ, ਉਹ ਲੋਕਾਂ ਦੀ ਇੱਕ ਰੀੜ੍ਹ ਦੀ ਹੱਡੀ ਹੈ। ਜੇ ਸਹਿਕਾਰੀ ਅਦਾਰੇ ਕਾਮਯਾਬ ਹੋਣਗੇ ਤਾਂ ਲੋਕਾਂ ਦਾ ਕਰਜ਼ਾ ਕੁਝ ਨਾ ਕੁਝ ਘੱਟ ਹੋਊਗਾ। ਇਸ ਕਰਕੇ ਅਸੀਂ ਸਾਰੇ ਪੰਜਾਬ ਦੇ ਵਿੱਚ ਹੀ ਅੱਜ ਇਹ ਅਸੀਂ ਡੀਆਰ ਦਫ਼ਤਰਾਂ ਦੇ ਅੱਗੇ ਧਰਨੇ ਦੇ ਕੇ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਤਾਂ ਕਿ ਸਹਿਕਾਰਤਾ ਵਿਭਾਗ ਨਾਲ ਜਿਹੜੇ ਸੰਬੰਧਿਤ ਅਦਾਰੇ ਆ ਉਹ ਬਚਾਏ ਜਾ ਸਕਣ।
ਸੁਖਵਿੰਦਰ ਸਿੰਘ ਧਾਲੀਵਾਲ ਜੀ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ, ਜਮਹੂਰੀ ਕਿਸਾਨ ਸਭਾ ਪੰਜਾਬ। ਅੱਜ ਅਸੀਂ ਸਟੇਟ ਕਮੇਟੀ ਦੇ ਸੱਦੇ ਤੇ ਸਾਰੇ ਪੰਜਾਬ ਦੇ ਵਿੱਚ ਹੀ ਜੋ ਸਰਕਾਰ ਵੱਲੋਂ ਸਰਕਾਰੀ ਸੇਵਾਵਾਂ, ਸਰਕਾਰੀ ਬੈਂਕਾਂ, ਸੁਸਾਇਟੀਆਂ ਜਿਨ੍ਹਾਂ ਦਾ ਸਰਕਾਰ ਵੱਲੋਂ ਭੋਗ ਪਾਇਆ ਜਾ ਰਿਹਾ, ਅੱਜ ਉਹਨਾਂ ਦੇ ਖਿਲਾਫ ਅਸੀਂ ਡੀਆਰਆਂ ਨੂੰ ਮੰਗ ਪੱਤਰ ਮੁੱਖ ਮੰਤਰੀ ਪੰਜਾਬ ਦੇ ਨਾਂ ਭੇਜ ਰਹੇ ਹਾਂ, ਤਾਂ ਕਿ ਸਰਕਾਰੀ ਅਦਾਰਿਆਂ ਨੂੰ ਜਿਹੜਾ ਜਿਉਂਦਾ ਤਿਉਂ ਕਾਇਮ ਰੱਖਿਆ ਜਾਵੇ, ਕਿਉਂਕਿ ਪਿਛਲੇ ਸਮੇਂ ਵਿੱਚ ਜੋ ਸਰਕਾਰੀ ਅਦਾਰਿਆਂ ਵਾਸਤੇ ਸਹਿਕਾਰਤਾ ਵਿਭਾਗ ਦੀਆਂ ਸੁਸਾਇਟੀਆਂ ਨੂੰ ਕਾਮਯਾਬ ਕਰਨ ਵਾਸਤੇ 242 ਕਰੋੜ ਰੁਪਏ ਦੀ ਸਬਸਿਡੀ ਸੀ, ਉਹ ਘਟਾ ਕੇ 144 ਕਰੋੜ ਦੀ ਕਰਤੀ। ਉਦੋਂ ਬਾਅਦ ਫੇਰ ਡਾਊਨ ਕਰਤਾ। ਹੁਣ ਸਰਕਾਰ ਨੇ ਕੀਤਾ ਕੀ ਆ ਕਿ ਸਰਕਾਰੀ ਅਦਾਰਿਆਂ ਨੂੰ ਫੇਲ ਕਰਨ ਵਾਸਤੇ, ਕੋਆਪਰੇਟਿਵ ਬੈਂਕਾਂ ਨੂੰ ਫੇਲ ਕਰਨ ਵਾਸਤੇ ਇੱਕ ਪ੍ਰਮਾਣ ਪੱਤਰ ਜਾਰੀ ਕੀਤਾ। ਜਦੋਂ ਕੋਈ ਜਾਂਦਾ ਬੈਂਕ ਦੇ ਵਿੱਚ ਲਿਮਟ ਬਣਾਉਣਾ ਜਾਂ ਲਿਮਟ ਰਿਨਿਊ ਕਰਨਾ, ਪਹਿਲਾਂ ਇਹੀ ਗੱਲ ਕਹਿੰਦੇ ਆ ਅਧਿਕਾਰੀ ਕਿ ਕੋਆਪਰੇਟਿਵ ਸੁਸਾਇਟੀਆਂ ਵਾਲਾ ਖਾਤਾ ਬੰਦ ਕਰਕੇ ਆਓ, ਤੁਹਾਡੀ ਜਿਹੜੀ ਲਿਮਟ ਆ ਫੇਰ ਰਿਨਿਊ ਹੋਊਗੀ, ਲਿਮਟ ਫੇਰ ਬਣੂਗੀ। ਸਿੱਧਮ ਸਿੱਧਾ ਇਹਦਾ ਅਸਰ ਆ ਕਿ ਜਦੋਂ ਸਾਡੇ ਖਾਤੇ ਬੰਦ ਹੋ ਗਏ, ਉਦੋਂ ਬਾਅਦ ਸੁਸਾਇਟੀਆਂ ਕਿਸ ਦੇ ਆਧਾਰ ਤੇ ਤੇ ਮੁਲਾਜ਼ਮ ਕਿਸ ਦੇ ਆਧਾਰ ਤੇ ਕੰਮ ਕਰਨਗੇ? ਸਿੱਧਮ ਸਿੱਧਾ ਸੁਸਾਇਟੀਆਂ ਨੂੰ ਭੰਗ ਕਰਨ ਦਾ, ਪ੍ਰਾਈਵੇਟ ਹੱਥਾਂ ਦਾ ਦੇਣ ਦਾ, ਪ੍ਰਾਈਵੇਟ ਨਿੱਜੀਕਰਨ ਕਰਨ ਦਾ ਰਾਹ ਸਰਕਾਰ ਪੱਧਰਾ ਕਰ ਰਹੀ ਹੈ। ਅਸੀਂ ਉਹਦਾ ਵਿਰੋਧ ਕਰਦੇ ਹਾਂ। ਦੂਜਾ, ਜੋ ਪਿਛਲੇ ਸਮੇਂ ਦੇ ਵਿੱਚ ਤੁਹਾਡੇ ਮੀਡੀਅਮ ਰਾਹੀਂ, ਅਖਬਾਰਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਇਹ ਪਤਾ ਲੱਗਿਆ ਸਰਕਾਰ ਦਾ ਕਿ ਡੀਏਪੀ 66% ਜਿਹੜੀ ਆ ਉਹ ਨਕਲੀ ਪਾਈ ਗਈ ਆ, 60%। ਉਹ ਜੋ ਨਕਲੀ ਖਾਦ ਡੀਏਪੀ ਸਾਡੀਆਂ ਸੁਸਾਇਟੀਆਂ ਨੇ ਸਾਡੇ ਕਿਸਾਨਾਂ ਨੂੰ ਵੇਚੀ ਆ, ਜਿਨ੍ਹਾਂ ਨੇ ਝੋਨਾ ਲਾਇਆ, ਫਸਲਾਂ ਬੀਜੀਆਂ, ਜੋ ਅਸਰ ਨਹੀਂ ਹੋਇਆ ਫਸਲਾਂ ਤੇ ਜਾਂ ਫਸਲਾਂ ਦੇ ਝਾੜ ਤੇ ਅਸਰ ਪਿਆ। ਅਸੀਂ ਕਹਿੰਦੇ ਸਰਕਾਰ ਨੂੰ ਵੀ ਜਿਨ੍ਹਾਂ ਦੋਸ਼ੀਆਂ ਨੇ ਜੋ ਸੈਂਪਲ ਭਰੇ ਨਾ, ਨਮੂਨੇ ਫੇਲ ਹੋਇਆ, ਉਹਨਾਂ ਫਾਰਮਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਕਰਕੇ ਉਹਨੂੰ ਅਰੈਸਟ ਕੀਤਾ ਜਾਵੇ, ਬਣਦੀਆਂ ਧਾਰਾਵਾਂ ਅਨੁਸਾਰ ਉਹਨਾਂ ਨੂੰ ਜੇਲ੍ਹ ਵਿੱਚ ਸੁੱਟਿਆ ਜਾਵੇ ਤੇ ਜਿਨ੍ਹਾਂ ਕਿਸਾਨਾਂ ਦਾ ਡੀਏਪੀ ਖਾਦ ਨਾਲ ਨੁਕਸਾਨ ਹੋਇਆ ਖੇਤੀਬਾੜੀ ਦਾ, ਉਹ ਸਰਕਾਰ ਭਰਪਾਈ ਕਰੇ ਤੇ ਉਹਨਾਂ ਦਾ ਕਰਜ਼ਾ ਸਰਕਾਰ ਮਾਫ ਕਰੇ। ਇੱਕ ਜੋ ਕੋਆਪਰੇਟਿਵ ਸੁਸਾਇਟੀਆਂ, ਕੋਆਪਰੇਟਿਵ ਅਦਾਰਿਆਂ ਦੇ ਵਿੱਚ ਜਿਹੜੀ ਵੱਡੀ ਪੱਧਰ ਤੇ ਭ੍ਰਿਸ਼ਟਾਚਾਰ ਹੋਇਆ, ਸੁਸਾਇਟੀਆਂ ਦੇ ਵਿੱਚ ਗਬਨ ਹੋਇਆ, ਜਿਹੜਾ ਕਿ ਇਹਨੂੰ ਚਲਾਉਣ ਵਾਸਤੇ ਆਈਏਐਸ ਅਧਿਕਾਰੀ, ਛੇ ਅਧਿਕਾਰੀ ਤੈਨਾਤ ਕੀਤੇ ਹੋਏ ਨੇ, ਉਹਨਾਂ ਦੇ ਬਾਵਜੂਦ ਵੀ ਗਬਨ ਦੀਆਂ ਘਟਨਾਵਾਂ, ਭ੍ਰਿਸ਼ਟਾਚਾਰ ਦੀਆਂ ਘਟਨਾਵਾਂ, ਇਹਨਾਂ ਨੂੰ ਡਾਊਨ ਕਰਨ ਦੀਆਂ ਘਟਨਾਵਾਂ ਜੋ ਚੱਲ ਰਹੀਆਂ, ਉਹਦੀ ਉੱਚ ਪੱਧਰੀ ਜਾਂਚ ਕਰਾਵੇ। ਜਿਨ੍ਹਾਂ ਲੋਕਾਂ ਨੇ ਗਬਨ ਕੀਤਾ, ਜਿਹੜੇ ਅਧਿਕਾਰੀਆਂ ਨੇ ਗਬਨ ਕੀਤਾ, ਜੋ ਜ਼ਿੰਮੇਵਾਰ ਆ, ਉਹਨਾਂ ਦੀਆਂ ਜਾਇਦਾਦਾਂ ਵੇਚ ਕੇ, ਵੱਟ ਕੇ ਜਿਹੜਾ ਗਬਨ ਦੀ ਭਰਪਾਈ ਕੀਤੀ ਜਾਵੇ ਤੇ ਕੋਆਪਰੇਟਿਵ ਸੁਸਾਇਟੀਆਂ ਨੂੰ ਜਿਹੜਾ ਬਣਦਾ ਸਰਕਾਰ ਫੰਡ ਮੁਹੱਈਆ ਕਰੇ, ਤਾਂ ਕਿ ਕੋਆਪਰੇਟਿਵ ਅਦਾਰੇ ਸਾਡੇ ਨਿੱਕੇ ਜ਼ਿਮੀਂਦਾਰਾਂ ਵਾਸਤੇ ਜਾਂ ਸਾਡੇ ਕਿਸਾਨਾਂ ਵਾਸਤੇ ਜੋ ਲੰਮੇ ਲੰਮੇ ਸਮੇਂ ਤੋਂ ਸਹਾਈ ਹੁੰਦੇ ਆ, ਉਹਨਾਂ ਨੂੰ ਬਚਾਇਆ ਜਾਵੇ, ਇਹਨਾਂ ਨੂੰ ਬਣਦੀ ਸਰਕਾਰ ਰਕਮ ਅਦਾ ਕਰੇ। ਹੁਣ ਵੀ ਸਰਕਾਰ ਦਾ ਇਹ ਆ ਕਿ ਨਾ ਤਾਂ ਇਹ ਕੋਈ ਨਵੇਂ ਮੈਂਬਰ ਬਣਾ ਰਹੇ ਨੇ, ਨਾ ਜੋ ਕੋਈ ਬੰਦਾ ਜ਼ਮੀਨ ਲੈਂਦਾ, ਬੈ ਜ਼ਮੀਨ ਲੈ ਲਈ, ਬੈ ਜ਼ਮੀਨ ਲੈ ਕੇ ਕੋਆਪਰੇਟਿਵ ਸੁਸਾਇਟੀਆਂ ਦੇ ਕੋਲੇ ਜਾਂਦਾ ਵੀ ਮੇਰੀ ਲਿਮਟ ਵਧਾਓ, ਉਹਨਾਂ ਨੂੰ ਇਨਕਾਰ ਕੀਤਾ ਜਾਂਦਾ, ਨਵੇਂ ਮੈਂਬਰ ਨਹੀਂ ਬਣਾਏ ਜਾਂਦੇ। ਜਮਹੂਰੀ ਕਿਸਾਨ ਸਭਾ ਮੰਗ ਕਰਦੀ ਆ ਕਿ ਉਹਨਾਂ ਨੂੰ ਨਵੇਂ ਮੈਂਬਰ ਬਣਾਏ ਜਾਣ, ਜ਼ਮੀਨਾਂ ਦੀ ਹੱਦਬੰਦੀ ਵਧਾਈ ਜਾਵੇ, ਜੋ ਵੈ ਲਈ ਹੈ ਕਿਸਾਨਾਂ ਦੀ ਰਜਿਸਟਰ ਕੀਤੀ ਜਾਵੇ। ਤੇ ਸਾਡਾ ਮਜ਼ਦੂਰਾਂ ਦਾ ਸਭ ਤੋਂ ਵੱਡਾ ਜੋ ਮਜ਼ਦੂਰ ਜਮਾਤ ਆ, ਉਹਨੂੰ ਵੀ ਕੋਆਪਰੇਟਿਵ ਸੁਸਾਇਟੀ ਦਾ ਹਿੱਸਾ ਬਣਾਇਆ ਜਾਵੇ, ਮੈਂਬਰ ਬਣਾਇਆ ਜਾਵੇ। ਜੋ ਕੋਆਪਰੇਟਿਵ ਸੁਸਾਇਟੀਆਂ ਦੇ ਵਿਆਜ ਆ ਜਾਂ ਕਰਜ਼ੇ ਦਿੰਦੀ ਆ ਜੋ ਕਿਸਾਨਾਂ ਨੂੰ, ਉਹ ਜ਼ੀਰੋ ਪੱਧਰ ਤੇ ਦੇਵੇ, ਤਾਂ ਕਿ ਕਿਸਾਨ ਜੋ ਇੱਥੋਂ ਦੀ ਰੀੜ੍ਹ ਦੀ ਹੱਡੀ ਆ, ਉਹ ਕਰਜ਼ੇ ਵੱਲੇ ਥੱਲੇ ਦੱਬੇ ਹੋਏ ਨਾ, ਉਹ ਕੁਝ ਨਾ ਕੁਝ ਰਾਹਤ ਮਹਿਸੂਸ ਕਰਕੇ ਆਪਦਾ ਜੀਵਨ ਬਸਰ ਕਰ ਸਕਣ, ਤਾਂ ਕਿ ਜੋ ਸੁਸਾਇਟੀਆਂ ਦਾ ਕਰਜ਼ਾ ਉਹਨੂੰ ਸਰਕਾਰ ਮਾਫ ਕਰੇ, ਤਾਂ ਕਿ ਜਿਹੜਾ ਜ਼ਿਮੀਂਦਾਰ ਆ ਕਰਜ਼ੇ ਦੇ ਜਾਲ ਤੋਂ, ਮੱਕੜ ਜਾਲ ਤੋਂ ਨਿਕਲ ਸਕੇ। ਕਿਉਂਕਿ ਸੁਸਾਇਟੀਆਂ ਦਾ ਕਰਜ਼ਾ ਜਾਂ ਸਰਕਾਰ ਦਾ ਕਰਜ਼ਾ ਜੋ ਸਾਡੇ ਜ਼ਿੰਮੇ ਚੜ੍ਹਿਆ, ਇਹਦੀ ਜ਼ਿੰਮੇਵਾਰ ਸਰਕਾਰ ਆ। ਕਿਉਂ ਸਰਕਾਰ ਚੰਗੀ ਵਧੀਆ ਖਾਦ ਨਹੀਂ ਦੇ ਰਹੀ, ਵਧੀਆ ਸਾਨੂੰ ਰੇਹ ਸਪਰੇਅ ਨਹੀਂ ਦੇ ਰਹੀ, ਸਾਰਾ ਕੁਝ ਮਿਲਾਵਟ ਤੇ ਆ ਰਿਹਾ, ਜਿਹਦਾ ਕਰਕੇ ਸਾਨੂੰ ਮਾੜੀਆਂ ਸਪਰੇਹਾਂ ਦੇ ਰਹੀ ਆ, ਜਿਹਦਾ ਕਰਕੇ ਸਾਡੀ ਫਸਲਵਾੜੀ ਤੇ ਅਸਰ ਹੁੰਦਾ, ਬਹੁਤ ਗੰਦਾ ਅਸਰ ਪੈਂਦਾ, ਬੁਰਾ ਅਸਰ ਪੈਂਦਾ। ਕਿਉਂਕਿ ਜਿੰਨੀ ਮਿਹਨਤ ਨਾਲ ਅਸੀਂ ਫਸਲ ਬੀਜਦੇ ਹਾਂ, ਉਗਾਉਂਦੇ ਹਾਂ, ਰੇਹ ਸਪਰੇਅ ਕਰਦੇ ਹਾਂ, ਪਰ ਉਹ ਸਾਰਾ ਜਾਣੀ ਝਾੜ ਖਤਮ ਹੋ ਜਾਂਦਾ। ਗੁਲਾਬੀ ਸੁੰਡੀ ਪੈ ਗਈ, ਕੀੜਾ ਪੈ ਗਿਆ, ਉਹ ਰੇਹਾਂ ਸਪਰੇਹਾਂ ਉਹਨਾਂ ਨੂੰ ਕੰਟਰੋਲ ਹੀ ਨਹੀਂ ਕਰਦੀਆਂ। ਕਿਉਂ ਸਰਮਾਏਦਾਰਾਂ ਦੀ ਪਾਲਿਸੀ ਆ, ਨੀਤੀ ਆ ਵੀ ਪਹਿਲਾਂ ਬੀਜ ਮਾੜੇ ਦਿਓ, ਫਿਰ ਖਾਦਾਂ ਮਾੜੀਆਂ ਦਿਓ, ਫਿਰ ਸਪਰੇਅ ਮਾੜੀ ਦਿਓ। ਨਾ ਤਾਂ ਉਹ ਮੁਨਾਫਾ ਕਮਾਉਣਗੇ, ਨਾਲੇ ਉਹਨਾਂ ਦੀ ਪ੍ਰਾਪਰਟੀ ਵਧੂਗੀ, ਉਹਨਾਂ ਦੀਆਂ ਜਾਇਦਾਦਾਂ ਵਧਣਗੀਆਂ। ਤੇ ਜ਼ਿਮੀਂਦਾਰ ਅੰਤ ਦੇ ਵਿੱਚ ਸਾਡਾ ਕਿਸਾਨ ਭਰਾ ਆਪਦੀਆਂ ਜ਼ਮੀਨਾਂ ਛੱਡਣ ਦੇ ਵਾਸਤੇ ਆਪਦੀ ਆਪ ਮਜਬੂਰ ਹੋ ਜੂ ਵੀ ਸਾਥੋਂ ਕਰਜ਼ਾ ਲਹਿੰਦਾ ਨਹੀਂ, ਸਰਕਾਰ ਸਾਡੀਆਂ ਜ਼ਮੀਨਾਂ ਸਾਂਭੇ ਤਾਂ ਕਿ ਕੋਆਪਰੇਟਿਵ ਘਰਾਣਿਆਂ ਨੂੰ ਜ਼ਮੀਨਾਂ ਸਸਤੇ ਰੇਟ ਤੇ ਦੇ ਸਕਣ ਤੇ ਸਾਡੀ ਕਿਸਾਨੀ ਨੂੰ ਜ਼ਮੀਨ ਦੇ ਵਿੱਚੋਂ ਬੇਦਖਲ ਕਰਨ ਵਾਸਤੇ ਇਹਨਾਂ ਵਧੀਆ ਟਰਾਈ।
ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਵੀ ਜਿਹੜੀ ਆਪਣੀ ਕਿਸਾਨ ਦੀ ਹੈਗਾ ਮੁਨਾਫਾ ਹੈਗਾ, ਉਹ ਦੁੱਗਣਾ ਕੀਤਾ ਜਾਊਗਾ। ਦੂਜੇ ਪਾਸੇ ਸਰਕਾਰੀ ਸੁਸਾਇਟੀਆਂ ਜਿਹੜੀਆਂ ਇਹਨਾਂ ਨੂੰ ਬੰਦ ਕਰਨ ਤੇ ਤੁਰੀ ਹੈ, ਜਿਹੜੀ ਕਿ ਵੱਡੀ ਸਹਾਈ ਹੁੰਦੀ ਸੀ ਕਿਸਾਨਾਂ ਵਾਸਤੇ।
ਨਹੀਂ, ਰੌਲਾ ਤਾਂ ਇਹੀ ਹੈ ਨਾ ਜੀ, ਸਰਕਾਰ ਅਸਲ ਵਿੱਚ ਗੰਭੀਰ ਨਹੀਂ ਗੀ। ਕਿਉਂ ਸਰਕਾਰ ਦੀਆਂ ਪਾਲਿਸੀਆਂ ਨੀਤੀਆਂ ਜਿਹੜੀਆਂ ਹੈਗੀਆਂ, ਉਹ ਸਰਮਾਏਦਾਰ ਅਜਾਰੇਦਾਰੀ ਜਮਾਤ ਨੂੰ, ਪ੍ਰਾਈਵੇਟਾਂ ਨੂੰ ਉਤਸ਼ਾਹਿਤ ਕਰਨ ਦੀਆਂ। ਪਰ ਇਹ ਲੋਕ ਵਿਖਾਅ ਵਾਸਤੇ ਕਹਿ ਦਿੰਦੇ ਨਾ ਵੀ ਕਿਸਾਨਾਂ ਦੀਆਂ ਜਿਹੜੇ ਉਹ ਆਪਣਾ ਦੁੱਗਣੀ ਆਮਦਨ ਕਰਾਂਗੇ, ਪਰ ਆਮਦਨ ਉਸ ਤੋਂ ਬਾਅਦ ਵੀ ਘਟ ਜਾਂਦੀ ਆ, ਕਿਉਂਕਿ ਪਾਲਿਸੀਆਂ ਨੀਤੀਆਂ ਸਰਕਾਰ ਦੀਆਂ ਹੈ ਨਹੀਂ ਵੀ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਉੱਚਾ ਚੱਕੇ। ਇਹ ਕਿਸਾਨੀਆਂ ਨੂੰ ਮਾਰਨ ਤੇ ਚੱਲੀ ਹੋਈ ਹੈ। ਸਰਕਾਰ ਕੋਈ ਵੀ ਆ ਜੇ, ਇਹਨਾਂ ਨੇ ਸਰਕਾਰ ਪੱਖੀ ਨੀਤੀ ਨਹੀਂ ਬਣਾਈ, ਖੇਤੀਬਾੜੀ ਪੱਖੀ ਕਿਸੇ ਵੀ ਸਰਕਾਰ ਨੇ ਨੀਤੀ ਨਹੀਂ ਬਣਾਈ। ਕੋਈ ਵੀ ਸਰਕਾਰ ਸਾਡੇ ਕਿਸਾਨਾਂ ਪ੍ਰਤੀ ਗੰਭੀਰ ਨਹੀਂ, ਪਰ ਗੱਲਾਂ ਬਾਤਾਂ ਵਾਸਤੇ ਜ਼ਰੂਰ ਕਹਿੰਦੇ, ਅਮਲੀ ਰੂਪ ਤੌਰ ਤੇ ਕੋਈ ਕੁਝ ਨਹੀਂ ਇਹਨਾਂ ਦਾ।
ਜੇ ਸੰਘਰਸ਼ ਜੇ ਸਰਕਾਰ ਨੇ ਤੁਹਾਡੀ ਇਸ ਮੰਗ ਪੱਤਰ ਤੋਂ ਬਾਅਦ ਕੋਈ ਅਮਲ ਨਾ
ਇਹ ਹੈ ਜੀ ਸਾਡੀ ਸੂਬਾ ਦੇ ਸਟੇਟ ਕਮੇਟੀ ਵੱਲੋਂ ਵੀ ਆਉਣ ਵਾਲੇ ਸਮੇਂ ਵਿੱਚ ਇਕੱਲੇ ਵੀ ਅਸੀਂ ਸੰਘਰਸ਼ ਲੜਾਂਗੇ, ਪਰ ਅਸੀਂ ਸਾਰਾ ਸੰਘਰਸ਼ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਆਊਗੀ, ਉਹਦੇ ਵਿੱਚ ਪੰਜਾਬ ਪੱਧਰ ਤੇ ਲੈ ਕੇ ਕੋਈ ਮੰਗਾਂ ਕੱਲੀਆਂ ਜਮਹੂਰੀ ਕਿਸਾਨ ਸਭਾ ਦੀਆਂ ਨਹੀਂ, ਇਹ ਮੰਗਾਂ ਸਾਰੀਆਂ ਕਿਸਾਨ ਜਥੇਬੰਦੀ ਦੀਆਂ ਤੇ ਸਾਰੇ ਕਿਸਾਨਾਂ ਨਾਲ ਸੰਬੰਧਿਤ ਆ। ਇਸ ਲਈ ਜੇ ਸਰਕਾਰ ਨੇ ਸਾਡੀ ਮੰਗ ਨਾ ਮੰਨੀ, ਇਹਦੇ ਵੱਲ ਧਿਆਨ ਨਾ ਦਿੱਤਾ, ਅਸੀਂ ਜਮਹੂਰੀ ਕਿਸਾਨ ਸਭਾ ਵੱਲੋਂ, ਜੋ ਕਿ ਇੱਕ ਸੰਯੁਕਤ ਕਿਸਾਨ ਮੋਰਚੇ ਦਾ ਮੇਨ ਪਾਰਟ ਆ, ਉਹਦੇ ਵੱਲੋਂ ਆਵਦੀ ਮੰਗ ਰੱਖਾਂਗੇ ਵੀ ਆਪਾਂ ਇਕੱਠੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੰਘਰਸ਼ ਕੀਤਾ ਜਾਵੇ। ਅਸੀਂ ਆਉਣ ਵਾਲੇ ਸਮੇਂ ਵਿੱਚ ਇਕੱਠੇ ਹੋ ਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਸਾਂਝੇ ਫਰੰਟ ਤੇ ਜ਼ਬਰਦਸਤੀ ਸੰਘਰਸ਼ ਕਰਾਂਗੇ, ਤਾਂ ਕਿ ਸਰਕਾਰ ਮਜਬੂਰ ਹੋ ਸਕੇ ਸਾਡੀਆਂ ਮੰਗਾਂ ਮੰਨਣ ਲਈ।